ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਜਿਹੜੀ ਕਿਸਾਨ ਵੀਰੋ ਇਹ ਆਪਾਂ ਵੀਡੀਓ ਅੱਜ ਬਣਾਉਣ ਲੱਗੇ ਆ, ਇਹ ਪਿੰਡ ਆ ਗਿਆ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਮਪੁਰਾ ਫੂਲ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਛੇ ਸੱਤ ਨਗ ਵਿਖਾਵਾਂਗੇ, ਬਾਕੀ ਸਾਰੀ ਡਿਟੇਲ ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਮੁੱਲ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ ਤੇ ਮੁੱਲ ਬਿਲਕੁਲ ਨਾ ਬਾਈ ਦੇ ਜੈਨੂਅਨ ਜਿਹੇ ਹੁੰਦੇ ਆ। ਅੱਗੇ ਵੀ ਆਪਾਂ ਵੀਰ ਦੀਆਂ ਬਹੁਤ ਸਾਰੀਆਂ ਆਪਾਂ ਰੂਟੀਨ ਦੇ ਵਿੱਚ ਹੀ ਵੀਡੀਓ ਬਣਾਉਂਦੇ ਆ। ਤੇ ਥੋੜੇ ਦਿਨ ਹੋਏ ਆਪਾਂ ਬਾਈ ਨੂੰ ਪੁੱਛਾਂਗੇ ਵੀ ਉਹਦਾ ਵੀਡੀਓ ਦਾ ਕੀ ਰਿਸਪੌਂਸ ਰਿਹਾ। ਤੇ ਵਿੱਚੋਂ ਵੇਖ ਲਓ ਵੀ ਪਿਛਲੀ ਵੀਡੀਓ ਵਾਲਾ ਇੱਕ ਨਗ ਵੀ ਹੈ ਨਹੀਂਗਾ ਮੇਰੇ ਹਿਸਾਬ ਨਾਲ। ਬਾਕੀ ਸਾਰੀ ਗੱਲਬਾਤ ਕਰਦੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਇਹਦੇ ਵਿੱਚ ਨਾ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਲਹਿਦੀਆਂ ਜਿਹੀਆਂ ਕੱਟੀਆਂ ਦਿਖਾਵਾਂਗੇ। ਇੱਕ ਤਾਂ ਆ ਗਈ ਨੀ- ਬੂਰੀ, ਬਹੁਤ ਸੋਹਣੀ ਤੇ ਚੰਗੀ ਸ਼ਕੀਨ ਕੱਟੀ ਆ, ਪੁੱਛਦੇ ਆ ਵੀ ਕਿੰਨੀ ਉਮਰ ਆ, ਕੀ ਹਿਸਾਬ ਕਿਤਾਬ ਆ। ਇੱਕ ਆ ਗਈ ਨੀਲੀ ਦੇ ਨਾਲ ਟੱਚ, ਤੇ ਜੇ ਚੰਗੇ ਸੀਮਨ ਲਵਾਵਾਂਗੇ ਤਾਂ ਚੰਗੇ ਬੱਚੇ ਹੋਣਗੇ ਤੇ ਚੰਗੀ ਪਿੱਠ ਪੜੌੜ ਦੀਆਂ ਕੱਟੀਆਂ, ਸੋਹਣੀਆਂ ਕੱਟੀਆਂ। ਤੇ ਕਰਦੇ ਆ ਗੱਲਬਾਤ, ਪੁੱਛਦੇ ਆ ਆਪਾਂ ਵੀਰ ਤੋਂ ਕੀ ਹਿਸਾਬ ਕਿਤਾਬ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਹਾਂਜੀ ਬਾਈ, ਵਧੀਆ ਜੀ।
ਬਾਈ ਆਪਣਾ ਕਿਹੜਾ ਐਡਰੈਸ ਕਨਫਰਮ ਕਰ ਦਿਓ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ। ਮੋਬਾਈਲ ਨੰਬਰ ਅਠਾਨਵੇਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਆਪਾਂ ਥੋੜੀ ਦਿਨ ਤਿੰਨ ਕੁ ਦਿਨ ਹੀ ਪਹਿਲਾਂ ਤੇਰੀ ਵੀਡੀਓ ਬਣਾਈ ਸੀ, ਤੇ ਕਿਵੇਂ ਰਿਹਾ ਰਿਸਪੌਂਸ?
ਹਾਂਜੀ ਹਾਂਜੀ ਬਾਈ। ਉਹ ਬਾਈ ਸਾਰਾ ਮਾਲ ਹੋ ਗਿਆ ਜੀ ਸੇਲ ਬਾਈ ਆਪਣਾ।
ਸਾਰਾ ਮਾਲ ਵਿਕ ਗਿਆ ਬਈ, ਜਾਣੀ ਕਿ ਪਿਛਲੀ ਵੀਡੀਓ ਵਾਲੀ ਇੱਕ ਵੀ ਕੱਟੀ ਨਹੀਂ ਗਈ ਇਹਦੇ ਤੇ, ਹੈਨਾ?
ਹਾਂ ਸਾਰਾ। ਹਾਂ ਹਾਂ, ਸਾਰੀਆਂ ਨਵੀਆਂ ਬਾਈ ਹਾਂਜੀ ਹਾਂ।
ਠੀਕ ਆ। ਤੇ ਫਿਰ ਆਪਾਂ ਪਹਿਲੇ ਨੰਬਰ ਤੇ ਕਰ ਲਈਏ ਸ਼ੁਰੂ ਤੇ ਬੂਰੀ ਤੋਂ। ਕੀ ਹਿਸਾਬ ਕਿਤਾਬ ਹੈ ਜੀ, ਕਿੰਨੀ ਉਮਰ ਆ ਵੀਰੇ?
ਹਾਂ ਬਾਈ, ਇਹ ਦੋ ਸਾਲ ਦੀ ਹੈ ਬਾਈ ਪੂਰੀ।
ਦੋ ਸਾਲ ਦੀ ਹੈ।
ਹਾਂਜੀ ਹਾਂ ਬਾਈ, ਝੋਟੀ ਹੈ ਜਮਾ ਟੀਕੇ ਦੇ ਕਾਬਲ ਆ ਬਾਈ।
ਠੀਕ ਹੈ। ਹਾਂ ਬਿਲਕੁਲ ਨਾ ਸੀਮਨ ਦੇ ਕਾਬਲ ਆ। ਤੇ ਖੋਲ ਲਿਆ ਫਿਰ ਬਾਹਰ ਕੱਢ ਲਿਆ ਕਰਾਂ ਦੀ। ਤੇ ਕਿਵੇਂ ਕੋਈ ਮਦਰ ਰਿਕਾਰਡ ਇਹਦਾ ਵੀਰੇ?
ਮਦਰ ਕਾਰਡ ਤਾਂ ਯਾਰ ਊਂ ਆਪਾਂ ਨੂੰ ਚੌਦਾਂ ਪੰਦਰਾਂ ਲੀਟਰ ਦੱਸਦੇ ਸੀ ਇਹਦੀ ਮਾਂ ਦਾ।
ਠੀਕ ਆ।
ਹਾਂ
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪ ਹਰੇਕ ਵੀਡੀਓ ਦੇ ਵਿੱਚ ਹੀ ਬਾਈ ਦਾ ਇਹ ਹਿਸਾਬ ਕਿਤਾਬ ਹੁੰਦਾ ਵੀ ਬਾਈ ਮਦਰ ਰਿਕਾਰਡ ਨਹੀਂ ਦੱਸਦਾ। ਬਾਈ ਕਹਿੰਦਾ ਵੀ ਤੁਸੀਂ ਦੇਖ ਕੇ ਲੈਣੀ ਹੈ ਚੀਜ਼, ਕਿਉਂਕਿ ਅੱਜ ਕੱਲ੍ਹ ਬੋਲਣ ਨੂੰ ਤਾਂ ਕਿਹੜਾ ਕਿਸੇ ਨੇ ਕੋਈ ਜੀਭ ਫੜਨੀ, ਕਿੰਨਾ ਬੋਲ ਦੋ, ਹੈਨਾ ਬਾਈ?
ਹਾਂਜੀ ਹਾਂ ਬਾਈ।
ਕਿਉਂਕਿ ਬਾਈ ਦੀਆਂ ਖਰੀਦੀਆਂ ਹੁੰਦੀਆਂ ਤੇ ਬਾਈ ਕਹਿੰਦਾ ਵੀ ਆਪਾਂ ਨਹੀਂ ਕੋਈ ਮਦਰ ਰਿਕਾਰਡ ਦੱਸਣਾ, ਤੇ ਕੋਈ ਭਰਾ ਆਪਦੀ ਜੱਜਮੈਂਟ ਕਿਵੇਂ ਲਾ ਲੇ। ਲਿਆ ਕਿਰਾਂ ਇੱਧਰ ਨੂੰ ਲਿਆ ਬਾਈ, ਦੁਬਾਰਾ ਕਿਰਾਂ ਤੋਰ ਦੇ।
ਲੈ ਲੈ
ਲਓ ਵੀ ਸੱਜਣੋ, ਦੋ ਸਾਲ ਉਮਰ ਹੈ ਸਿਰਫ ਬਾਈ ਕਹਿੰਦਾ ਕੱਟੀ ਦੀ।
ਸਿੰਗੀ ਸੁੰਗੀ ਦਿਖਾ ਦੇ ਬਈ ਜਮਾ ਵਧੀਆ ਮਤਲਬ।
ਤੇ ਸਿੰਗੀ ਸੁੰਗੀ ਤਾਂ ਨਾਲੋਂ ਹੀ ਮੈਂ ਕਿਹਾ ਵੀ ਬਹੁਤ ਸ਼ੌਕੀਨ ਰਿੰਗ ਸਿੰਗ ਆ ਗੋਲ। ਤੇ ਪਿੱਠ ਪੁੱਠ ਦੇਖੋ ਕੱਟੀ ਦੀ, ਪਿੱਠ ਪੁੱਠਿਆਂ ਦੀ ਬਣਾਵਟ ਦੇਖੋ, ਐ ਖੜਮੇ ਪਿੱਠ ਪੁੱਠੇ ਦੀ ਆ।
ਬਾਕੀ ਝੋਲੀ ਦਿਖਾ ਦੇ ਬਾਈ, ਝੋਲੀ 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 ਬਹੁਤ ਵਧੀਆ। ਹਾਂ, ਝੋਲੀ ਝੋਲੀ ਦਿਖਾ ਦੇ ਬਾਈ ਕਰਾ।
ਤੇ ਝੋਲੀ ਝਾਲੀ ਦੀ ਜੇ ਆਪਾਂ ਗੱਲ ਕਰੀਏ ਤਾਂ ਮੈਂ ਕਿਹਾ ਵੀ ਅੰਤ ਹੀ ਕੋਈ ਨਹੀਂ, ਚਾਰ ਹੀ ਥਣ ਆ ਪੂਰੇ ਮੋਟੇ ਮੋਟੇ ਤੇ ਪੂਰੀ ਸ਼ੌਕੀਨ ਕੱਟੀ ਆ ਦੇਖੋ ਬਈ।
ਬਾਕੀ ਬਾਕੀ ਰਾਜੀ ਆ ਬਾਈ ਪੂਰੀ।
ਹਾਂ ਪੂਰੀ ਨਿੱਗਰ ਨਰੋਈ ਆ। ਬਹੁਤ ਭਰਾਵਾਂ ਦੇ ਫੋਨ ਆਉਂਦੇ ਵੀ ਸਾਨੂੰ ਕੋਈ ਚੰਗੀ ਕੋਈ ਬੂਰੀ ਹੋਵੇ, ਤੇ ਬਹੁਤ ਸੋਹਣੀ ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ, ਚੰਗਾ ਬੋਡੀ ਢਾਂਚਾ।
ਆਇਆ। ਬਾਕੀ ਠੰਡੀ ਸੀਲ ਵਾਲੀ ਆ ਬਾਈ, ਲੈ ਠੰਡੀ ਸੀਲ ਵਾਲੀ ਆ, ਡਰਦੀ ਡੁਰਦੀ ਭੋਰਾ ਨੀ ਬਾਈ।
ਠੀਕ ਆ। ਹਾਂ ਸੀਲ ਸੀਲ ਬਹੁਤਾ ਨਹੀਂ ਕੱਟੀਆਂ ਵਾ, ਐਵੇਂ ਛਾਲਾਂ ਜਿਹੀਆਂ ਲਾਈ ਜਾਂਦੀਆਂ।
ਹਾਂ ਹਾਂਜੀ ਹਾਂ ਬਾਈ।
ਤੇ ਮਗਰਲੇ ਪੈਰ ਦੋਨੇ ਚਿੱਟੇ ਆ ਗਏ।
ਤੇ ਮੱਥੇ ਤੇ ਫੁੱਲ, ਬਹੁਤ ਸੋਹਣੀ ਚੰਗੀ ਬੂਰੀ ਨੀ ਨਿੱਗਰ ਨਰੋਈ ਆ ਤੇ ਦੋ ਸਾਲ ਦੀ ਉਮਰ ਹੈ ਸਿਰਫ ਹਜੇ। ਤੇ ਥਣ ਥੁਣ ਤਾਂ ਬਹੁਤ ਸੋਹਣੇ ਆ। ਲਓ ਵੀ ਚਾਰ ਹੀ ਥਣ ਹੈ, ਪੂਰੇ ਮੋਟੇ ਮੋਟੇ ਤੇ ਪੂਰੀ ਬਿੱਥੀ ਤੇ ਥਣ ਹੈ। ਤੇ ਬਾਈ ਫਿਰ ਰਾਮ ਇਹਦੀ ਡਿਮਾਂਡ ਕੀ ਰਹੂ ਵੀਰੇ?
ਡਿਮਾਂਡ ਇਹਦੀ ਬਈ ਬਸ ਆਪਾਂ ਤਰਤਾਲੀ ਹਜ਼ਾਰ ਜਮਾਨ ਤੋਂ ਕਰਦੇ ਆ।
ਤਰਤਾਲੀ ਹਜ਼ਾਰ ਦੇ ਵਿੱਚ ਮਾਨਤਾਨ ਹੋ ਜੂ।
ਹਾਂਜੀ ਹਾਂ, ਹਾਂਜੀ ਹਾਂ, ਉਹ ਤਾਂ ਬਈ ਇਹ ਜਿਹਾ ਪੰਜਾਹ ਪੰਜਾਹ ਕਰੀ ਜਾਂਦੇ ਲੋਕ।
ਠੀਕ ਹੈ, ਹਾਂ ਉਹ ਤਾਂ ਗੱਲ ਠੀਕ ਆ ਤੇਰੀ। ਤੇ ਬਿਲਕੁਲ ਸੀਮਨ ਲੈਣ ਦੇ ਕਾਬਲ ਆ, ਭਾਵੇਂ ਜੇ ਕੋਈ ਅੱਜ ਮੰਨ ਕੇ ਚੱਲੋ ਲੈ ਕੇ ਜਾਂਦਾ ਤੇ ਐਂ ਨਹੀਂ ਵੀ ਕੋਈ ਚਾਰ ਮਹੀਨੇ ਪੰਜ ਮਹੀਨੇ ਸਾਂਭਣੀ ਪਊਗੀ, ਹੈ ਨਾ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਸੀਮਨ ਦੇ ਬਿਲਕੁਲ ਕਾਬਲ ਆ ਤੇ ਆਪਦੀ ਚੁਆਇਸ ਦਾ ਵਧੀਆ ਸੀਮਨ ਤੇ ਲਵਾ ਸਕਦਾ। ਹੁਣ ਆ ਜਾ ਦੋ ਨੰਬਰ ਤੇ ਬਾਈ, ਦੋ ਨੰਬਰ ਵਾਲੀ ਦੀ ਦੱਸ ਕੀ ਡਿਟੇਲ ਆ?
ਇਹ ਬਾਈ ਇੱਕੀ ਬਾਈ ਮਹੀਨੇ ਦੀ ਕੱਟੀ।
ਇੱਕੀ ਬਾਈ ਮਹੀਨੇ ਦੀ ਹੈ, ਇਹ ਵੀ ਖੀਰੀ ਆ।
ਹਾਂ ਹਾਂ, ਖੀਰੀ ਆ ਬਈ, ਕੰਫਰਮ ਖੀਰੀਆਂ ਸਾਰੀਆਂ ਬਈ।
ਠੀਕ ਹੈ, ਸਾਰੀਆਂ ਖੀਰੀਆਂ ਹੀ ਹੈ। ਲਿਆ ਖੋਲ ਲਿਆ ਕਰਾਂ ਦੀ ਫਿਰ ਇੱਧਰ ਨੂੰ। ਲਓ ਵੀ ਸੱਜਣੋ, ਇਹ ਵੀ ਬਾਈ ਕਹਿੰਦਾ ਵੀ ਇੱਕੀ ਬਾਈ ਮਹੀਨੇ ਉਮਰ ਹੈ ਤੇ ਇਹ ਵੀ ਖੀਰੀ ਹੈ ਕੱਟੀ। ਦੇਖੋ ਨੀਲੀ ਦੇ ਨਾਲ ਆ ਗਈ ਟੱਚ ਇਹ, ਜਿਹੜਾ ਭਰਾਲ ਜਾਊਗਾ ਤੇ ਵਧੀਆ ਸੀਮਨ ਦਾ ਨੀਲੀ ਦਾ ਲਵਾਉਂਗੇ ਤਾਂ ਵਧੀਆ ਨੀਲੀ ਦੇ ਬੱਚੇ ਪਾਊਗੀ।
ਬਾਕੀ ਬਈ ਕੱਦ ਕਾਠ ਪੂਰਾ ਵੇਖ ਮੇਰੇ ਕਿੱਥੇ ਤੱਕ ਇੱਥੇ ਆਉਂਦੀ ਆ ਬਈ।
ਤੇ ਕੱਦ ਕਾਠ ਪੂਰਾ ਸੋਹਣਾ ਆ ਗਿਆ ਤੇ ਇੱਕੀ ਬਾਈ ਮਹੀਨੇ ਇਹੋ ਜਿਹੀ ਉਮਰ ਆ। ਤੇ ਇੱਧਰ ਕਢਾਈ ਗੇੜਾ ਬਾਈ, ਹੂੰ ਬੇਲ ਬੂਲ ਕਰੋ ਚੈੱਕ, ਐ ਬਹੁਤ ਸੋਹਣੀ ਨਿੱਗਰ ਨਰੋਈ ਆ ਤੇ ਪੂਰੀ ਵੇਲ ਬੂਲ ਨਾ ਮੈਂ ਕਿਹਾ ਵੀ ਪੂਰਾ ਨਿੱਗਰ ਨਰੋਈ ਆ।
ਬੇਲ ਬੂਲ ਬੇਲ ਬੂਲ ਦਿਖਾ ਦੇ ਬਾਈ ਇਹਨੂੰ, ਬਹੁਤ ਲੰਮੀ ਆ ਬਈ। ਹਾਂਜੀ ਹਾਂਜੀ
ਇੱਕੀ ਬਾਈ ਮਹੀਨੇ ਉਮਰ ਆ ਤੇ ਥਣ ਚਾਰ ਹੀ ਆ, ਵਾਧੂ ਫੋੜ ਛਾਂਗ ਹੈ ਨਹੀਂ ਤੇ ਸੋਹਣੀ ਆ ਕੱਟੀ ਚੰਗੀ ਹੈ ਨਾ।
ਹਾਂਜੀ, ਪੂਰੇ ਕੱਦ ਦੀ ਆ ਬਾਈ ਕੋਈ। ਹਾਂ, ਕਾਵਲ ਆ ਬਾਈ ਜਮਾ, ਤਿੰਨੇ ਝੋਟੀਆਂ ਕਾਵਲ ਆ ਬਾਈ,
ਇਹ ਵੀ ਬਾਈ ਸੀਮਨ ਦੇ ਕਾਬਲ ਹੀ ਹੈ ਨਾ। ਹਾਂ ਚੰਗਾ ਨਾ, ਇੱਕ ਵਧੀਆ ਸੋਹਣੀ ਹਾਈਟ ਆ ਤੇ ਪਿੱਠ ਪੁੜੇ ਦੀ ਬਣਾਵਟ ਇਹਦੀ ਵੀ ਬਹੁਤ ਚੰਗੀ ਆ।
ਤਿੰਨੇ ਹੀ ਝੋਟੀਆਂ ਨਾ।
ਦੇਖੋ ਹਾਂ ਸਹੀ ਗੱਲ ਆ।
ਹਾਂ, ਇੱਕ ਦੋ ਤਿੰਨ ਨੰਬਰ ਤਿੰਨੇ ਟੀਕੇ ਦੇ ਕਾਬਲ ਹੀ ਆ ਬਾਈ।
ਦੇਖੋ ਵੀ ਥਣ ਇਹਦੇ ਵੀ ਚਾਰ ਹੀ ਆ ਤੇ ਪੂਰੀ ਬਿੱਥੀ ਤੇ ਝੋਲੀ ਝਾਲੀ ਪੂਰੀ ਆ ਤੇ ਹਾਂ ਚੰਗੀ ਵਜਨ ਚੰਗੀ ਵਜਨ ਵਾਲੀ ਕੱਟੀ ਆ ਇਹ ਵੀ, ਹੈ ਨਾ।
ਹਾਂ, ਸਾਰਿਆਂ ਦੇ ਬਾਈ ਚਾਰ ਹੀ, ਕਿਸੇ ਦੇ ਵਾਧੂ ਨਹੀਂ। ਹਾਂ, ਕਿਸੇ ਦੇ ਵਾਧੂ ਫੋੜ ਛਾਂਗ ਨਹੀਂ ਬਈ। ਹਾਂ, ਵਜਨ ਵਾਲੀ ਬਾਈ
ਤੇ ਇਹਦੀ ਕੀ ਡਿਮਾਂਡ ਰਹੂ ਰਾਮ ਦੋ ਨੰਬਰ ਵਾਲੀ ਦੀ?
ਇਹਨਾਂ ਦਾ ਇਹਦਾ ਬਾਈ ਪੈਂਤੀ ਚ ਮਾਨਤਾਨ ਕਰ ਦਿਆਂਗੇ।
ਦੋ ਨੰਬਰ ਵਾਲੀ ਦਾ ਪੈਂਤੀ ਚੋਂ।
ਹਾਂਜੀ ਹਾਂ ਬਾਈ।
ਲਓ ਵੀ ਸੱਜਣੋ, ਦੋ ਨੰਬਰ ਵਾਲੀ ਕੱਟੀ ਤੁਹਾਨੂੰ ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ। ਤੇ ਏਡੀ ਕੋਈ ਕੱਟੀ ਇਹ ਲੱਗਦੀ, ਇਹਦੀ ਕਿੰਨੀ ਉਮਰ ਆ?
ਹਾਂ, ਇਹ ਵੀ ਬਾਈ ਬਾਈ ਕੁ ਮਹੀਨਿਆਂ ਦੀ ਕੱਟੀ ਹੈ।
ਇੱਕੀ ਬਾਈ ਮਹੀਨੇ ਹੀ ਆ।
ਹਾਂ, ਬਾਈ ਕੁ ਮਹੀਨੇ ਖੀਰੀ ਖੀਰੀ ਬਾਈ।
ਇਹ ਵੀ ਖੀਰ ਕੋਈ ਆ? ਲਿਆ ਕਰਾਂ ਦੀ ਖੋਲ ਲਿਆ। ਇਹ ਵੀ ਬਿਲਕੁਲ ਸੀਮਨ ਦੇ ਕਾਬਲ ਆ। ਜਿਹੜੀਆਂ ਪਹਿਲੀਆਂ ਤਿੰਨ ਕੱਟੀਆਂ ਮੈਂ ਕਿਹਾ ਵੀ ਜਾਂਦੇ ਹੀ ਕੋਈ ਟੀਕਾ ਭਰਾਉਣ ਵਾਲੀ ਗੱਲ ਆ।
ਇਹਦੇ ਸਿੰਗੀ ਸੁੰਗੀ ਵੇਖ ਬਾਈ, ਜਮਾ ਕੋਲੋਂ ਮੁੜੀ ਵੇਖ ਮਾੜੀ ਜਮਾ।
ਤੇ ਹਾਂ ਸਿੰਘ ਦੇਖੋ ਪਹਿਲਾਂ ਤਾਂ ਬਹੁਤ ਸੋਹਣਾ ਸਿੰਘ ਆ, ਸਿੰਗਾਂ ਸੁੰਗਾਂ ਦੇ ਨਾਲ ਹੀ ਹੁੰਦੀ ਆ ਮੱਝ।
ਬਾਕੀ ਕਾਲੀ ਸ਼ਾਹ ਬਾਈ ਜਮਾ।
ਤੇ ਸਿੰਘ ਬਹੁਤ ਸੋਹਣਾ, ਚੰਗੀ ਵੇਲ ਆ ਗਈ, ਸੋਹਣਾ ਢਾਂਚਾ ਕੱਟੀ ਦਾ ਇਹਦਾ ਵੀ।
ਬਾਕੀ ਰਾਜੀ ਰੂਜੀ ਪੂਰੀ ਆ ਬਾਈ।
ਤੇ ਥਣ ਇਹਦੇ ਵੀ ਚਾਰ ਹੀ ਆ ਤੇ ਵੇਲ ਵੂਲ ਪੂਰੀ ਵਧੀਆ ਹੈ ਨਾ।
ਬਾਕੀ ਰਾਜੀ ਰੂਜੀ ਫੁੱਲ ਆ ਬਾਈ। ਹਾਂ, ਲਿੱਸੀ ਲੁੱਸੀ ਨਹੀਂ ਬਾਈ ਜਮਾ।
ਨਾ ਨਾ ਲਿੱਸੀ ਲੁੱਸੀ ਕਿਸੇ ਪਾਸੋਂ ਵੀ ਨਹੀਂ ਬਾਈ।
ਹਟ ਜਾ,
ਤੇ ਸੀਮਨ ਦੇ ਬਿਲਕੁਲ ਕਾਬਲ ਆ ਇਹ ਵੀ ਕੱਟੀ।
ਹਟ।
ਕਰੋ ਚੈੱਕ, ਮਗਰੋਂ ਪਿੱਠ ਪੁੱਠ ਕਰੋ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਗਈ। ਤੇ ਥਣ ਥਣਾਂ ਦੀ ਮਾਰੋ ਝਾਤੀ, ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨਹੀਂ ਗੀ।
ਥਣ ਦਿਖਾ ਦੇ ਬਾਈ ਇਹਦੇ ਵੀ, ਥਣ ਤੋਂ ਪੂਰੀ ਝੋਲ ਹੋਈ ਆ ਬਾਈ।
ਹਾਂ ਤੇ ਸੋਹਣੀ ਕੱਟੀ ਇਹ ਵੀ ਚੰਗੀ ਸ਼ਕੀਨ ਤਿੰਨ ਨੰਬਰ ਵਾਲੀ ਕੱਟੀ ਆ ਜਿਹੜੀ ਜੇ ਕੋਈ ਭਰਾ ਮੰਨ ਕੇ ਚੱਲੋ ਵੀ ਮੋਹਰਾ ਦੀ ਲੈਣੀ ਚਾਹੁੰਦਾ ਤੇ ਉਹਦੇ ਵਾਸਤੇ ਇਹ ਬਹੁਤ ਸੋਹਣਾ ਚੰਗਾ ਨਗੀਨਾ ਆ ਗਿਆ।
ਹਾਂਜੀ ਹਾਂ, ਬਸ ਆਹੀ ਚਾਰ ਕਬਾਲ ਜੇ ਚਿੱਟੇ ਆ ਬਾਈ ਤੇ ਬੰਨ।
ਚਾਰ ਕਵਾਲੀ ਆ ਪੂਛ ਵਿੱਚ ਚਿੱਟੇ ਹਨਾ।
ਹਾਂ, ਹਾਂਜੀ ਹਾਂ।
ਤੇ ਸਾਰੇ ਤਰ੍ਹਾਂ ਦੀ ਵੈਰਾਈਟੀ ਹੈ ਇੱਕ ਤਾਂ ਬਾਈ, ਹਨਾ?
ਹਾਂਜੀ ਹਾਂਜੀ।
ਇਹਦੀ ਤਿੰਨ ਨੰਬਰ ਵਾਲੀ ਦੀ ਕੀ ਡਿਮਾਂਡ ਰਹੂ?
ਇਹ ਬਈ ਪੈਂਤੀ ਹਜ਼ਾਰ ਚ।
ਪੈਂਤੀ ਚੋਂ ਇਹਦਾ ਪੈਂਤੀ ਚੋਂ ਤਿੰਨ ਨੰਬਰ ਵਾਲੇ ਦਾ ਮੋਹਰਾ ਦਾ ਪੈਂਤੀ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਾਂ। ਹਾਂ।
ਸਾਰੇ ਤਰ੍ਹਾਂ ਦੀਆਂ ਵੈਰਾਈਟੀਆਂ ਆ ਗਈਆਂ। ਤੇ ਚਾਰ ਨੰਬਰ ਵਾਲੀ ਦੀ ਕੀ ਡਿਟੇਲ ਆ ਵੀਰੇ?
ਇਹ ਬਈ ਸਵਾ ਕੁ ਸਾਲ ਦੀ ਕੱਟੀ ਹੈ।
ਸਵਾ ਸਾਲ ਦੀ, ਦੰਦੋ ਇਹ ਵੀ ਖੀਰੀ ਹੈ।
ਹਾਂਜੀ ਬਈ। ਖੀਰੀ ਖੀਰੀ ਬਈ।
ਲਿਆ ਖੋਲ ਲਿਆ ਕਰਾਂ ਦੀ। ਇਹ ਆ ਗਈ ਚਾਰ ਨੰਬਰ ਤੇ ਕੱਟੀ, ਸਵਾ ਸਾਲ ਉਮਰ ਹੈ ਤੇ ਚੰਗੀ ਨਿੱਗਰ ਆ ਇਹ ਵੀ, ਤੇ ਸਿੰਗ ਨਾਲੋਂ ਮੋੜਦੀ ਜਾਂਦੀ ਹੈ। ਦੇਖੋ ਜੀ, ਹਾਂ,
ਦਿਖਾ ਦੇ ਬਈ, ਬਿਊਟੀ ਬੂਟੀ ਬਹੁਤ ਵਧੀਆ ਕੱਟੀ ਦੀ।
ਝੋਲੀ ਝਾਲੀ ਕਰੋ ਚੈੱਕ ਇਹਦੀ ਵੀ।
ਝੋਲੀ ਝੋਲੀ ਦਿਖਾ ਦੇ।
ਥਣ ਚਾਰ ਹੀ ਆ, ਵਾਧੂ ਫੋਟ ਛੰਗ ਹੈ ਨਹੀਂ, ਤੇ ਪਿੱਠ ਪਿੱਠ ਪੁੱਠ ਨਾ ਚੰਗੀ ਆ, ਪਿੱਠ ਪੂਰੇ ਦੀ ਬਣਾਵਟ ਇਹਦੀ ਬਹੁਤ ਸੋਹਣਾ, ਚੰਗੀ ਝੋਟੀ ਤਿਆਰ ਹੋਊਗੀ ਇਹ ਵੀ, ਚੰਗਾ ਬੱਚਾ।
ਖੜ ਜਾ ਖੜ ਜਾ। ਹਾਂਜੀ ਹਾਂ ਹਾਂ ਬਾਈ। ਹਾਂਜੀ ਹਾਂਜੀ।
ਲਿਆ। ਇਹ ਆ ਗਈ ਚਾਰ ਨੰਬਰ ਵਾਲੀ ਕੱਟੀ, ਸਵਾ ਸਾਲ ਉਮਰ ਤੇ ਦੰਦੋਂ ਖੀਰੀ ਤੇ ਥਣ ਚਾਰ ਹੀ ਆ, ਵਾਧੂ ਫੋਟ ਛੰਗ ਹੈ ਨਹੀਂ, ਤੇ ਸੋਹਣੀ ਵੇਲ ਵੂਲ ਚੰਗੀ ਆ, ਇਹ ਵੀ ਚੰਗੀ ਸ਼ਕੀਨ ਝੋਟੀ ਤਿਆਰ ਹੋਊਗੀ।
ਹਾਂਜੀ ਹਾਂਜੀ ਬਾਈ।
ਚਾਰ ਨੰਬਰ ਵਾਲੀ ਦੀ ਕੀ ਡਿਮਾਂਡ ਆ ਵੀਰੇ ਰਾਮ?
ਇਹਦਾ ਬਈ ਪੱਚੀ ਹਜ਼ਾਰ ਚ ਮਾਨਤਾਨ ਕਰਾਂਗੇ।
ਲਓ ਵੀ ਸੱਜਣੋ, ਚਾਰ ਨੰਬਰ ਵਾਲੀ ਦੀ ਪੱਚੀ ਹਜ਼ਾਰ ਰੁਪਏ ਦੇ ਵਿੱਚੋਂ ਬਾਈ ਕਹਿੰਦਾ ਵੀ ਆਪਾਂ ਮਾਨਤਾਨ ਘਰੇ ਆ ਕੇ ਤਾਂ ਜ਼ਰੂਰ ਕਰਾਂਗੇ। ਹੁਣ ਆ ਗਿਆ ਪੰਜ ਨੰਬਰ ਵਾਲੀ ਦੀ ਕਿੰਨੀ ਉਮਰ ਆ?
ਇਹ ਬਈ ਹੈਗੀ ਹੈ ਕੱਟੀ ਸੋਲਾਂ ਸਤਾਰਾਂ ਕੁ ਮਹੀਨਿਆਂ ਦੀ।
ਖੀਰੀ ਆਉ ਤੇ ਹੈ ਥੋੜਾ ਜਿਹਾ ਫਿੱਕਾ ਅੰਗ ਆ ਗਿਆ ਹਨਾ।
ਹਾਂ ਖੀਰੀ ਬਈ ਗੱਭਣ। ਹਾਂ, ਸੋਲਾਂ ਸਤਾਰਾਂ ਮਹੀਨਿਆਂ ਦੀ ਹੈ।
ਹਾਂ, ਸੋਲਾਂ ਸਤਾਰਾਂ ਮਹੀਨੇ ਉਮਰ ਆ ਗਈ ਤੇ ਪਹਿਲਾਂ ਇੱਥੇ ਖੜੀ ਸੀ ਨਾ, ਇਹਦੀ ਹੈ ਤਾਂ ਥੋੜੀ ਜਿਹੀ ਲਿੱਸੀ ਤੇ ਬਸ ਝੋਲੀ ਕਰੋ ਚੈੱਕ, ਚਾਰ ਹੀ ਥਣ ਆ, ਮੈਂ ਕਿਹਾ ਵੱਛੀਆਂ ਵਰਗੀ ਝੋਲੀ ਆ ਹਨਾ।
ਝੋਲੀ ਬਈ ਬਾਹਲੀ ਵਧੀਆ ਬਾਈ ਇਹਦੀ। ਤੇ ਝੋਲੀ ਬਹੁਤ ਝੋਲੀ ਹੈ ਬਾਈ ਪੂਰੀ ਇਹਦੀ।
ਹਾਂ, ਲਿਆ ਕਰਾਂ ਦੀ ਖੋਲ ਲਿਆ।
ਇਹਦਾ ਮੁੱਲ ਵੀ ਉਹੋ ਜਿਹਾ ਹੀ ਲੱਗੂ।
ਲਓ ਵੀ ਸੱਜਣੋ, ਇਹ ਆ ਗਈ ਜੀ ਪੰਜ ਨੰਬਰ ਵਾਲੀ ਕੱਟੀ, ਇਹਦਾ ਫਿਰ ਮੁੱਲ ਵੀ ਹਲਕਾ ਹੋਊ।
ਹਾਂਜੀ ਹਾਂਜੀ ਹਾਂ, ਉਹ ਤੋਂ ਇਲਾਵਾ ਫਰਕ ਹੋਵੇ।
ਠੀਕ ਠੀਕ ਹੈ। ਲਓ ਵੀ ਸੱਜਣੋ, ਸੋਹਣੀ ਚੰਗੀ ਵੇਲ ਵੂਲ ਤਾਂ ਬਹੁਤ ਹੈ।
ਕੱਟੀ ਵੀ ਬਰੀਕੀਆਂ ਚ ਬਾਈ, ਪੂਰੀ ਪਤਲੀ ਰੰਗ ਦੀ ਕੱਟੀ ਹੈ।
ਹਾਂ, ਕਈ ਵਾਰੀ ਕਿਸੇ ਭਰਾ ਨੇ ਘੱਟ ਪੈਸੇ ਲਾ ਕੇ ਤੇ ਘਰੇ ਚੰਗੀ ਸੇਵਾ ਸੂਵਾ ਕਰ ਲਈ, ਚੰਗੀ ਸੋਹਣੀ ਝੋਟੀ ਤਿਆਰ ਹੋ ਜੂ। ਸਿੰਗ ਸੁੰਗ ਤਾਂ ਪੂਰੇ ਕੁੰਡੇ ਹੀ ਆ ਤੇ ਵੇਲ ਵੂਲ ਚੰਗੀ ਆ, ਥਣ ਚਾਰ ਹੀ ਆ ਤੇ ਬਸ ਸਾਂਭਣ ਗੱਲ ਕੇਅਰ ਦੀ ਆ ਜਾਂਦੀ ਆ।
ਹਾਂਜੀ ਹਾਂ।
ਜਿਹੜੇ ਭਰਾ ਕੇਅਰ ਕਰਦੇ ਆ ਤਾਂ ਉਹਨਾਂ ਦੇ ਫਿਰ ਜਦੋਂ ਆਪਾਂ ਪਸ਼ੂ ਵੇਚਦੇ ਆ ਚੰਗੀ ਸੰਭਾਈ ਹੋਊਗੀ ਤੇ ਚੰਗਾ ਰੇਟ ਉਹਦਾ ਮਿਲਦਾ।
ਇਹਦਾ ਇੱਕੀ ਚੋਂ ਕਰ ਦਾਂਗੇ ਬਾਈ ਮਾਨਤਾਨ ਆਪਾਂ।
ਇੱਕੀ ਚੋਂ, ਠੀਕ ਆ, ਪੰਜ ਨੰਬਰ ਵਾਲੀ ਇੱਕੀ ਚੋਂ ਮਾਨਤਾਨ ਹੋ ਜੂ ਹੈ।
ਹਾਂ ਇੱਕੀ ਹਜ਼ਾਰ। ਹਾਂਜੀ ਹਾਂ।
ਤੇ ਹੁਣ ਆ ਜਾ ਛੇ ਨੰਬਰ ਤੇ ਲਾਸਟ ਤੇ,
ਇਹ ਹੈਗੀ ਹੈ ਬਾਈ ਚੌਦਾਂ ਕੁ ਮਹੀਨਿਆਂ ਦੀ ਕੱਟੀ।
ਚੌਦਾਂ ਮਹੀਨੇ।
ਹਾਂਜੀ ਬਾਈ।
ਠੀਕ ਆ, ਲਿਆ ਕਰਾਂ ਜੀ। ਚੌਦਾਂ ਮਹੀਨੇ ਦਾ ਬੱਚਾ ਆ ਗਿਆ ਇਹ, ਦੰਦੋ ਆ ਗਈ ਖੀਰੀ।
ਹਾਂਜੀ ਹਾਂਜੀ।
ਤੇ ਇਸ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਛੋਟੀ ਕੱਟੀ ਇਹ ਹੈ ਹਨਾ, ਸੋਲਾਂ ਸਤਾਰਾਂ ਮਹੀਨੇ ਉਮਰ ਆ ਗਈ ਤੇ ਦੰਦੋਂ ਖੀਰੀ ਆ ਤੇ ਥਣ ਚਾਰ ਹੀ ਆ, ਵਾਧੂ ਫੋੜ ਛਾਂਗ ਇਹਦੇ ਵੀ ਨਿਸ਼ਾਨ ਵੀ ਹੈ ਨਹੀਂ ਕਿਸੇ ਪਸ਼ੂ ਦੇ, ਵਾਧੂ ਫੋੜ ਛਾਂਗ ਨਹੀਂ ਗੀ ਮਿਲਣੀ।
ਹਾਂਜੀ ਹਾਂਜੀ। ਵੱਧ ਵੁੱਧ ਹੈ ਨੀ ਬਾਈ। ਹਾਂਜੀ।
ਤੇ ਸਿੰਗਾਂ ਸੁੰਗਾਂ ਦੀਆਂ ਸਾਰੀਆਂ ਕੱਟੀਆਂ ਹੀ ਸੋਹਣੀਆਂ, ਇਹ ਵੀ ਕੱਟੀ ਚੰਗੀ ਆ। ਕਿਸੇ ਭਰਾ ਨੇ ਕੋਈ ਛੋਟੀ ਲੈਣੀ ਹੈ ਘੱਟ ਪੈਸੇ ਲਾ ਕੇ, ਤੇ ਸਾਰੇ ਤਰ੍ਹਾਂ ਦੀ ਵੈਰਾਈਟੀ ਆ ਗਈ।
ਬਾਕੀ ਰਾਜੀ ਆ ਬਾਈ ਕੱਟੀ, ਲਿੱਸੀ ਜੀ ਨਹੀਂ ਇਹ ਕੱਟੀ ਊਂ ਰਾਜੀ।
ਹਾਂ ਹਾਂ ਹਾਂ, ਨਹੀਂ ਨਹੀਂ, ਇਹ ਕੱਟੀ ਨਹੀਂ ਲਿੱਸੀ, ਸਿੰਗ ਇਹ ਵੀ ਨਾਲ ਹੀ ਮੋੜਦੀ ਜਾਂਦੀ ਆ।
ਹਾਂ ਹਾਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਆ ਗਏ ਨਗ ਛੇ ਹੈ ਨਾ ਰਾਮ?
ਛੇ ਬਾਈ, ਛੇ, ਹਾਂ ਬਾਈ।
ਤੇ ਛੇ ਨੰਬਰ ਵਾਲੀ ਦੀ ਫਿਰ ਕੀ ਡਿਮਾਂਡ ਰਹੂ ਵੀਰੇ?
ਇਹ ਵੀ ਬਾਈ ਆਪਾਂ ਬਸ ਸਤਾਰਾਂ ਹਜ਼ਾਰ ਤੋਂ ਮਾਨਤਾਨ ਕਰਦੇ ਹਾਂ।
ਸਤਾਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ?
ਹਾਂਜੀ ਹਾਂਜੀ ਬਾਈ।
ਠੀਕ ਹੈ। ਤੇ ਜੇ ਕੋਈ ਮੰਨ ਕੇ ਚੱਲ ਵੀ ਆਪਾਂ ਤਾਂ ਰੇਟ ਦੱਸਤਾ ਰਾਮ ਇਹ ਕੱਲੀ ਕੱਲੀ ਦਾ, ਜੇ ਕੋਈ ਨਾ ਜੇ ਕੋਈ ਭਰਾ ਕੋਈ ਇਕੱਠੀਆਂ ਲਊ ਜਾਂ ਕੋਈ ਦੋ ਚਾਰ ਲਊ, ਉਹ ਜਿਹਾ ਮਾਨਤਾਨ ਹੋ ਜੂ?
ਹਾਂਜੀ ਹਾਂ, ਜੇ ਇਕੱਠੀਆਂ ਕੋਈ ਲਊਗਾ ਬਾਈ ਫਿਰ ਵੱਧ ਕਰ ਦਾਂਗੇ। ਹਾਂ, ਫਿਰ ਉਹ ਜਿਹਾ ਵੱਧ ਕਰ ਦਾਂਗੇ ਮਾਨਤਾਨ। ਹਾਂਜੀ ਹਾਂ ਬਾਈ, ਵੱਧ।
ਠੀਕ ਹੈ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਆਪਾਂ ਕੱਲੀ ਕੱਲੀ ਦਾ ਰੇਟ ਦੱਸਤਾ ਵੀਡੀਓ ਦੇ ਵਿੱਚ, ਤੇ ਜੇ ਕੋਈ ਭਰਾ ਇਕੱਠੀਆਂ ਲਊਗਾ ਜਾਂ ਦੋ ਲਊਗਾ, ਬਹੁਤ ਭਰਾ ਹੁੰਦੇ ਆ ਜਿਹੜੇ ਵੇਚਣ ਵਾਲੇ। ਅੱਜ ਕੱਲ੍ਹ ਕੰਮ ਦਾ ਵੀ ਕੋਈ ਉਹ ਨਹੀਂ ਹੁੰਦਾ, ਹਰੇਕ ਭਰਾ ਕੰਮ ਕਰਦਾ ਤੇ ਦੋ ਰੁਪਈਆ ਦਾ ਮਾਰਜਨ ਕਮਾਉਂਦਾ। ਜੇ ਆਪਾਂ ਚੀਜ਼ ਕਿਸੇ ਨੂੰ ਚੰਗੀ ਦੇਵਾਂਗੇ ਤੇ ਉਹਦੇ 'ਚ ਜਾਇਜ਼ ਨਫਾ ਲਵਾਂਗੇ, ਉਹ ਕੋਈ ਦੁੱਖ ਦਾ ਨਹੀਂ ਹੁੰਦਾ ਕਿ ਚੀਜ਼ ਅਗਲੇ ਨੂੰ ਹਰੇਕ ਭਰਾ ਪੈਸੇ ਮਸਾਂ ਇਕੱਠੇ ਕਰਦਾ, ਚੀਜ਼ ਚੰਗੀ ਮਿਲ ਜੇ ਤੇ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਹਾਂਜੀ ਬਾਈ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਛੇ ਨਗ ਦਿਖਾਏ ਆ, ਛੇ ਨਗ ਪੂਰੇ ਸੋਹਣੇ ਆ ਟੌਪ ਦੇ। ਤੇ ਪਹਿਲੀਆਂ ਤਿੰਨ ਝੋਟੀਆਂ ਤਾਂ ਆ ਗਈਆਂ ਬਿਲਕੁਲ ਸੀਮਨ ਦੇ ਕਾਬਲ, ਟੀਕਾ ਜਾਨ ਸਾਰ ਲੈਣ ਵਾਲੀਆਂ, ਤੇ ਤਿੰਨ ਆ ਗਏ ਛੋਟੇ ਬੱਚੇ। ਤੇ ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ, ਜਿਹੜੇ ਵੀ ਭਰਾ ਦੇ ਕੋਈ ਵੀ ਨਗ ਹੋਇਆ ਫਿਰ ਤੇ ਸੱਜਣੋ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ, ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ। ਦੇਖੋ ਜੀ, ਬੂਰੀ ਪਹਿਲੇ ਨੰਬਰ ਤੇ, ਤੇ ਤਿੰਨ ਤਿੰਨ ਨਗ ਤਿੰਨ ਕੱਟੀਆਂ ਵਧੀਆ ਸੀਮਨ ਦੇ ਕਾਬਲ ਹੈ, ਤੇ ਨਗ ਆ ਗਏ ਛੇ, ਛੇਆਂ ਨਗਾਂ ਦੀ ਆਪਾਂ ਡਿਟੇਲ ਤੁਹਾਨੂੰ ਲੈਤੀ। ਤੇ ਜਿਹੜੇ ਭਰਾ ਦੇ ਮੰਨ ਕੇ ਚੱਲੋ ਕੋਈ ਵੀ ਨਗ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੈ। ਦੇਖੋ ਜੀ, ਬਹੁਤ ਸੋਹਣੀ ਕੱਟੀ ਆ ਬੂਰੀ। ਜੇ ਕਈ ਭਰਾ ਮੰਨ ਕੇ ਚੱਲੋ ਵੀ ਐ ਪੂਰੇ ਸ਼ਕੀਨੀ ਨਾਲ ਅਗਲਾ ਕਹਿੰਦਾ ਰੱਖਣੀ ਆਪਾਂ ਚੰਗੀ ਸ਼ਕੀਨ ਕੱਟੀ, ਤੇ ਅੱਜ ਆਸ ਮੰਨ ਕੇ ਚੱਲੋ ਵੀ ਖਾਸ ਰਹੂਗੀ ਉਹਦੇ ਵਾਸਤੇ ਵੀਡੀਓ। ਤੇ ਬਾਕੀ ਜਿਹੜੇ ਭਰਾ ਮੰਨ ਕੇ ਚੱਲੋ ਆਪਣੇ ਨਾਲ ਜੁੜੇ ਆ, ਲਾਈਕ ਜ਼ਰੂਰ ਕਰ ਦਿਆ ਕਰੋ ਚਲਦੀ ਚਲਦੀ ਵੀਡੀਓ ਨੂੰ। ਜੇ ਵੀਡੀਓ ਚੰਗੀ ਲੱਗਦੀ ਹੈ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।